ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਜੀ।
ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਮੱਝ ਬੱਚੇ ਤੋਂ ਬਿਨਾਂ ਤੇ ਦੋ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਦੇ ਵੇਖ ਗਿਆ ਮਿੰਟੋ ਮਿੰਟ ਜੀ।
ਠੀਕ ਆ, ਤੇ ਚਲੋ ਨਾਮ ਦੱਸ ਦੇ ਕਰੀ
ਹਾਂਜੀ। ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ, ਅੱਜ ਦੋ ਤੋਕੜਾ ਗੱਭਣਾਂ ਤੇ ਇੱਕ ਬੱਚੇ ਤੋਂ ਬਿਨਾਂ ਹਨਾ।
ਇੱਕ ਬੱਚੇ ਦੇ ਬਿਨਾਂ ਦੋ ਤੋਂ ਫਰਕ ਆਪਣਾ।
ਚਲੋ ਪਹਿਲਾਂ ਬੱਚੇ ਤੋਂ ਬਿਨਾਂ ਹੀ ਦਿਖਾ ਦਈਏ।
ਹੈਲੋ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਵੀ ਦੀ ਦੁੱਧ ਇਹਦੇ ਕੋਲ?
ਇਹਦੇ ਵਿੱਚ ਸੂਈ ਨੂੰ ਕੋਈ ਪੰਜੀ ਦਿਨ ਦੇ ਲੱਗ ਜਾਗੇ, ਮਹੀਨੇ ਤੋਂ ਅੰਦਰ ਹੀ ਸੂਈ ਹੈ ਜੀ।
ਅੱਛਾ
ਮਹੀਨੇ ਦੇ ਇਲਾਜ ਚਲੋ ਹੋ ਗਿਆ। ਦੁੱਧ ਕੋਈ ਨੌ ਕਿਲੋ ਜੇ ਲੀਟਰ ਮਾਰ ਕੇ, ਕੋਈ ਦੋ ਡੰਗ ਚੋ ਕੇ ਤਿੰਨ ਡੰਗ ਲੈ ਜਾਓ।
ਅੱਛਾ ਅੱਛਾ।
ਚਵਾਜ ਕੋਈ ਭੂਰ ਛੱਟਾ ਕੋਈ ਗੱਲਬਾਤ ਹੋਵੇ ਜ਼ਿੰਮੇਵਾਰ ਆਪਾਂ।
ਬਾਕੀ ਇਹ ਹੈ ਕਿ ਤੇਰਾ ਕੱਦ ਕਾਠ ਚੰਗਾ ਵਾ, ਥੋੜੀ ਇੱਕ ਸਰੀਰੋਂ ਕਾਰਾ ਜਿਹਾ ਸਰੀਰ ਆ, ਬਹੁਤੀ ਰਾਜੀ ਨਹੀਂ ਤੇ ਬਹੁਤੀ ਲਿੱਸੀ ਵੀ ਨਹੀਂ ਆ, ਠੀਕ ਠਾਕ ਜੀ ਆ।
ਕੱਦ ਪੂਰਾ ਵਾ, ਕੱਦ ਪੂਰਾ ਜਿੱਦਾਂ।
ਕੱਦ ਕਾਠ ਚੰਗਾ ਵਾ। ਪੱਕਾ ਦੁੱਧ ਕਿੰਨਾ ਦੱਸਿਆ ਜੀ?
ਭਾਜੀ ਸਾਢੇ ਅੱਠ ਕਿਲੋ ਲੀਟਰ ਮਾਰ ਕੇ ਨੌ ਕਿਲੋ ਹੋਊਗਾ, ਆਪਾਂ ਸਾਢੇ ਅੱਠ ਕਿਲੋ ਕਰਕੇ ਦਵਾਂਗੇ।
ਠੀਕ ਆ।
ਹਾਂ ਯਾਰ, ਜਿਹੜਾ ਹੈ ਲੀਟਰ ਮਾਰਨਾ ਨਾ ਬੰਦ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹ ਦੇ ਦਈਏ ਭਾਜੀ ਇਕਾਹਠ ਹਜ਼ਾਰ ਦੀ।
ਇਕਾਹਠ ਹਜ਼ਾਰ ਦੇ ਵਿੱਚੋਂ ਕਿੰਨਾ ਮਾਨ ਕਰ ਦਈਏ?
ਹਾਂ, ਦੋ ਛੱਡ ਦਾਂਗੇ, ਉਨਾਹਠ ਹਜ਼ਾਰ ਦੇ ਦਾਂਗੇ,
ਅੱਛਾ, ਸੱਠ ਚੋਂ ਇੱਕ ਛੱਡ ਦੋਗੇ, ਬਾਕੀ ਕੋ ਫੋਨ ਲਾ।
ਛੱਡ ਦਾਂਗੇ। ਬਾਕੀ ਛੋਟ ਛੋਟ ਮੌਕੇ ਤੇ ਕਰਾਂਗੇ, ਪਰ ਦੁੱਧ ਹੈ ਭਾਜੀ ਗਰਮੀਆਂ ਸਾਰੀਆਂ ਦੁੱਧ ਹੀ ਆ ਰਮਾਨ ਨਾਲ।
ਅੱਛਾ,
ਦੁੱਧ ਨੌ ਦੁੱਧ ਵੰਡ ਵੰਡ ਪਾਊ, ਹੁਣ ਵੀ ਦੁੱਧ ਦਸਾਂ ਬਾਹਰ ਜਾਊਗੀ, ਪਰ ਹੁਣ ਕੰਡੇ ਆ ਨੌ ਕਿਲੋ, ਇਹ ਨਹੀਂ ਕੋਈ ਗੱਲਾਂ ਵਾਲਾ ਜੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਤੇ ਹੁਣ ਆਹ ਤੋਕੜਾ ਗੱਭਣਾਂ ਜਿਹੜੀਆਂ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ। ਇਹ ਕੋ ਸੱਤਾਂ ਮਹੀਨੇ ਦੀ ਗੱਭਣ ਜੇ, ਚੈੱਕ ਅਪ ਆਓ ਵੱਲੋਂ ਕਰਾਤੀ ਜੇ, ਦੋਵੇਂ ਕਰਾਈਆਂ ਕੱਲ ਆਓ ਠੀਕ ਹੈ ਵੀ ਕਿਤੇ ਲਵਾਤੇ ਵੱਲੋਂ ਚੈੱਕ ਅਪ ਦੋਵੇਂ ਕਰਾਤੀਆਂ ਗੱਲ।
ਅੱਛਾ ਅੱਛਾ, ਠੀਕ ਹੈ ਠੀਕ ਹੈ,
ਹਾਂ, ਅਸੀਂ ਵੀਰ ਨੂੰ ਮਗਰੋਂ ਜਿਹੜਾ ਖੜਦਾ ਨਾ ਵੀਰੇ ਅੱਗੇ ਮੱਝਾਂ ਆਪਾਂ ਕੱਲ ਪਰਸੋਂ ਦਿੱਤੀਆਂ ਨਹੀਂ ਆ, ਆਪਾਂ ਆਪ ਫੋਨ ਲਾ ਕੇ ਕਿਹਾ ਭਾਈ ਚੈੱਕ ਕਰਾ ਲਓ ਫਿਰ ਇੱਕ ਵਾਰ, ਕਹਿੰਦੇ ਚਲੋ ਭਾਈ ਕਰਾ ਲੈਂਦੇ ਹਾਂ।
ਹਾਂਜੀ। ਅੱਛਾ, ਹਾਂਜੀ।
ਹਾਂਜੀ।
ਤੇ ਸੱਤਾਂ ਮਹੀਨਿਆਂ ਦੀ ਗੱਭਣ ਆ?
ਸੱਤਾਂ ਮਹੀਨੇ ਦੀ ਗੱਭਣ ਜੇ, ਦੁੱਧ ਕੋਲ ਛੇ ਕਿਲੋ ਕੰਡੇ ਵਾਲਾ ਜੇ, ਚਵਾਜ ਕੋਈ ਭੂਰ ਛੱਟਾ ਕੋਈ ਥਣ ਘਰ ਵਾਦੀ ਜ਼ਿੰਮੇਵਾਰ।
ਅੱਛਾ ਅੱਛਾ। ਬਾਕੀ ਇਹ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ ਵਾ, ਮਿਲਕ ਵੀ ਵੀ ਦੇਖ ਸਕਦੇ, ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ। ਦੁੱਧ ਸੱਜਰੀ ਪਾਈ ਆ ਵੀ ਆਪਾਂ ਕਹੀਏ ਪੰਦਰਾਂ ਸੋਲਾਂ ਕਿਲੋ, ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੇ ਦਈਦੀ ਆ।
ਠੀਕ ਆ।
ਹਾਂ, ਚੈੱਕ ਅਪ ਭਾਈ ਆਣ ਕੇ ਕਰਾਈ ਦਾ ਕਿ ਆਪਣੇ ਘਰ ਗਰੰਟੀ ਪੂਰੀ ਆ।
ਹਾਂ, ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ।
ਚੋਣ ਭਾਜੀ ਬੜੀ ਵਧੀਆ ਲੱਗਾ ਜੀ, ਚਵਾ ਇਹਦਾ ਪੂਰਾ ਵਧੀਆ ਲੱਗਾ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਵੀ ਬਾਹਠ ਹਜ਼ਾਰ ਹੀ।
ਅੱਛਾ, ਇਹਦਾ ਬਾਹਠ ਹਜ਼ਾਰ ਹੈ, ਵਿੱਚ ਮਾਨਤਾਨ।
ਹਾਂ, ਇਹ ਵੀ ਨਾਲ ਹੀ ਦੇ ਦਾਂਗੇ ਆਪਾਂ।
ਠੀਕ ਹੈ।
ਹਾਂ
ਤੇ ਥੋੜਾ ਹਵਾਨਾ ਦਿਖਾ ਦਈਏ, ਇੱਧਰ ਨੂੰ ਕਰਿਓ।
ਭਰਾਓ, ਹਲੋ।
ਹਾਂ, ਦੇਖ ਸਕਦੇ ਜੀ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਤਿੰਨਾਂ ਮਹੀਨੇ ਦੀ ਜੱਟ ਬਸ, ਤਿੰਨਾਂ ਤੋਂ ਦੋ ਕੁ ਦਿਨ, ਦੋ ਤਿੰਨ ਦਿਨ ਘੱਟ ਹੈ ਭਾਜੀ।
ਅੱਛਾ, ਠੀਕ ਆ।
ਹਾਂ ਹਾਂਜੀ, ਵੇਖੋ ਦੁੱਧ ਸੱਤ ਕਿਲੋ ਜੀ, ਕੰਡੇ ਵਾਲਾ ਭਾਜੀ, ਵੇਖੋ ਦੁੱਧ ਜੀ।
ਤੇ ਇਹਦੇ ਕੋਲ ਹੈਗਾ ਪੱਕਾ ਦੁੱਧ ਸੱਤ ਲੀਟਰ? ਠੀਕ ਆ। ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਆ। ਬਾਕੀ ਮਿਲਕ ਮੇਨ ਵੀ ਚੰਗੀ ਲੱਗੀ।
ਹਾਂ, ਤਿੰਨਾਂ ਮਹੀਨੇ ਦੋ ਚਾਰ ਦਿਨ ਘੱਟ ਹੀ ਜੇ।
ਕੱਦ ਕਾਠ ਇਹਦਾ ਵੀ ਚਲੋ ਚੰਗਾ ਠੀਕ ਹੈ। ਚਲੋ ਜਿਹੜਾ ਨੋਰਮਲ ਜਿਹੜਾ ਚੱਲਦਾ ਕੱਦ, ਸੱਤ ਕਿੱਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ।
ਇਹ ਵੀ ਇੱਥੇ ਭਾੜਾ ਪਾ ਕੇ ਭਾਈ ਮਿਲਦੀ ਦੀ ਜੇ।
ਤੇ ਮਿਲਦੀਆਂ ਪਹਾੜੇ ਤੇ ਹੀ ਆ ਸਾਰੀਆਂ ਹੀ?
ਉਹ ਭਾਜੀ ਉਹਨੇ ਟੀਕਾ ਲਵਾਇਆ ਵੱਡੀ ਮੱਝ ਨੇ ਕੱਲ, ਇਹਦੇ ਭਾੜੇ ਦੇ ਮਿਲ ਪਈ, ਤੇ ਆਹ ਵੀ ਭਾੜੇ ਦੀ ਮਿਲਦੀ ਬਿਜਲੀ ਵੀ, ਆਹ ਵੀ ਭਾੜੇ ਦੀ ਮਿਲਦੀਆਂ ਇਹ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਪਰ ਉੱਪਰੇ ਥਾਂ ਕਿਸੇ ਵੇਲੇ ਮਾੜਾ ਮੋਟਾ ਜਾ ਕੇ ਕਰ ਸਕਦੀ ਹੈ ਭਾਜੀ ਮਾੜਾ ਮੋਟਾ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਇਹ ਦੇ ਦਾਂਗੇ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ, ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂਜੀ, ਪਚਵੰਜਾ ਦੀ ਭਾਈ ਦੇ ਦਾਂਗੇ। ਹਾਂ ਨਾ, ਜਿੱਦਾਂ ਕਿ ਨਾਲੇ ਗੱਬਣਾ ਭਾਜੀ, ਨਾਲੇ ਦੁੱਧ ਵੀ ਦੇਣ ਡਈਆਂ ਵਾ।
ਹਾਂਜੀ ਹਾਂਜੀ,
ਚਵਾਜ ਕੋਈ ਭਾਈ ਗਲਤ ਹੋਣਾ ਉਹਦੇ ਆਪਾਂ ਜ਼ਿੰਮੇਵਾਰ ਆ, ਦੁੱਧ ਪਾ ਤੇ ਪਾ ਦੀ ਮੈਂ ਗੱਲ ਕਰਦਾ, ਚਵਾਜ ਕੋਈ ਫਾਲਟ ਹੋਵੇ, ਭੂਰ ਛੱਟਾ, ਉਹਦੀ ਆਪਣੀ ਜ਼ਿੰਮੇਵਾਰੀ ਪੂਰੀ ਫੁੱਲ।
ਠੀਕ ਹੈ ਜੀ।
ਹਾਂ
ਤੇ ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਇਹ ਆ ਕਿ ਇੱਥੋਂ ਕੋਈ ਤਸੱਲੀ ਕਰਕੇ ਆਪਣੀ ਚਵਾਈ ਕਰਕੇ ਖੜੇ ਹਨਾ।
ਹਾਂਜੀ, ਆਪਣੀ ਹੈ। ਹਾਂ,
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੇ ਜਿਹੜੇ ਤੋਕੜ ਗੱਭਣ ਆ ਜਾ ਕੇ ਕਰੇ।
ਆਪਣੀ ਵੀ ਇੱਛਾ ਕੇ ਖੜੋ, ਚੈੱਕ ਚੈੱਕ ਆਪਣੀ ਆਪਣੀ ਚੈੱਕ ਕਰਾ ਖੜੋ। ਬਾਕੀ ਆਪਣੀ ਭਾਜੀ ਹਰ ਵੀਡੀਓ 'ਚ ਆਪਾਂ ਕਹਿੰਦੇ ਆ ਪੰਜਾਂ ਦਿਨਾਂ ਤੱਕ ਆਪਣੀ ਚੈੱਕ ਕਰਾ ਸਕਦਾ ਜਾ ਕੇ ਜਿਹੜਾ ਮਰਜ਼ੀ।
ਹਾਂਜੀ
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ। ਪੰਜਾਂ,
ਆਹ ਤਿੰਨਾਂ ਮਹੀਨੇ ਦਾ ਦੋ ਚਾਰ ਦਿਨ ਘੱਟ ਹੀ ਆ, ਉਹ ਸੱਤਾਂ ਦੀ ਹੋ ਗਈ ਬਿਜਲੀ।
ਠੀਕ ਹੈ, ਠੀਕ ਹੈ।
ਹਾਂ,
ਇਹ ਆ ਕਿ ਪੰਜਾਂ ਦਿਨਾਂ ਤੋਂ ਬਾਅਦ ਫਿਰ ਜਿਹੜਾ ਵਾ।
ਫਿਰ ਤੁਹਾਨੂੰ ਪਤਾ ਮੁੜ ਕੇ ਭਾਈ ਗਰਮੀ ਬੜੀ, ਫਿਰ ਮੁੜ ਕੇ ਤੁਹਾਨੂੰ ਕੋਈ ਫੋਨ ਕਰੇ, ਸਾਨੂੰ ਕਰੇ, ਫਿਰ ਨਹੀਂ ਚੰਗਾ ਲੱਗੇਗਾ।
ਹਾਂਜੀ ਹਾਂਜੀ, ਪੰਜਾਂ ਦਿਨਾਂ ਦੇ ਵਿੱਚ ਵਿੱਚ ਕੋਈ ਆਪਣੀ ਚੈੱਕ ਕਰਾ ਲੇ।
ਹਾਂ
ਤੇ ਬਾਕੀ ਦੁੱਧ ਦੀ ਆਪਣੀ ਚੁਆਈ ਕਰਕੇ ਖੜੋ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।